ਤੁਹਾਡੇ ਹਰ ਰੋਜ਼ ਪੰਜਾਬ ਦੇ ਕਾਫਲੇ ਲੁੱਟੇ ਜਾ ਰਹੇ ਆ ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ ਤਬਾਹ ਕੀਤਾ ਜਾ ਰਿਹਾ ਦਿੱਲੀ ਦੀ ਜਿੰਨੀ ਲਟੇਰਾ ਜੰਡਲੀ ਵੱਲੋਂ ਤੇ ਨਾਲ ਹੱਥ ਥੋਕਾ ਬਣਿਆ ਹੋਇਆ ਭਵੰਤਮਾਨ ਧਿਆਨ ਨਾਲ ਸੁਣ ਲਿਓ ਗੱਲ ਜਿਹੜੇ ਬੜੇ ਲੰਮੇ ਸਮੇਂ ਤੋਂ ਅਸੀਂ ਰੌਲਾ ਪਾਉਂਦੇ ਆ ਰਹੇ ਆ ਕਿ ਪੰਜਾਬ ਦਾ ਬੋਨਫਾਈਡ ਪੰਜਾਬ ਦਾ ਡੋਮਿਸਾਈਲ ਪੰਜਾਬ ਦੀਆਂ ਨੌਕਰੀਆਂ 'ਚ ਲਾਜ਼ਮੀ ਹੋਵੇ ਧਿਆਨ ਦਿਓ 21725 ਨੂੰ 21 7 25 ਨੂੰ ਮੇਰੇ ਕੋਲ ਚਿੱਠੀ ਆ 21 7 25 ਨੂੰ ਪਸ਼ੂ ਪਾਲਣ ਵਿਭਾਗ ਦੇ ਵਿੱਚ ਪੰਜ ਪੋਸਟਾਂ ਕੱਢੀਆਂ ਜਾਂਦੀਆਂ ਨੇ ਪੰਜ ਬੰਦੇ ਰੱਖੇ ਜਾਂਦੇ ਆ 21 7 25 ਨੂੰ ਧਿਆਨ ਦਿਓ ਮੈਂ ਇਕੱਲੇ ਇਕੱਲਾ ਨੋਂ ਨੰਬਰ ਕਰ ਰਿਹਾ ਨੋਂ ਲੈ ਕੇ 10 ਰਿਹਾ ਪਹਿਲਾ ਨਾਮ ਆਉਂਦਾ ਮਨੀਸ਼ ਕੁਮਾਰ ਪੁੱਤਰ ਹੰਸਰਾਜ ਇਹ ਜੀ ਹੈਗਾ ਜਿਹੜਾ ਸਰਸਾ ਹਰਿਆਣੇ ਤੋਂ ਦੂਜਾ ਆ ਗਿਆ ਬਜਿੰਦਰ ਪੁੱਤਰ ਲਾਲਚੰਦ ਜਿਲ੍ਹਾ ਹਸਾਰ ਹਰਿਆਣਾ ਤੋਂ ਤੀਜਾ ਆ ਗਿਆ ਵਿਕਾਸਪਾਦੂ ਪੁੱਤਰ ਬినੋਦ ਕੁਮਾਰ ਜਿਲ੍ਹਾ ਹਨੂਮਾਨਗੜ੍ਹ ਰਾਜਸਥਾਨ ਤੋਂ ਚੌਥਾ ਆ ਗਿਆ ਅਭਿਸ਼ੇਕ ਪੁੱਤਰ ਰਕੇਸ਼ ਕੁਮਾਰ ਪਿੰਡ ਪਹਾੜਪੁਰ ਜਿਲ੍ਹਾ ਫਤੇਹਪੁਰ ਉੱਤਰ ਪ੍ਰਦੇਸ਼ ਤੋਂ ਤੇ ਪੰਜਵਾਂ ਆ ਗਿਆ ਵਿਪਨ ਕੁਮਾਰ ਪੁੱਤਰ ਲਾਲਚੰਦ ਫਾਇਲ ਕਾ ਦੋ ਜਾਣੇ ਦੋ ਹਰਿਆਣੇ ਦੇ ਇੱਕ ਰਾਜਸਥਾਨ ਦਾ ਇੱਕ ਯੂਪੀ ਦਾ ਇੱਕ ਮੁੰਡਾ ਪੰਜਾਬ ਦਾ ਪੰਜਾਂ ਦੇ ਵਿੱਚੋਂ ਚਾਰ ਬਾਹਰਲੇ ਸੂਬਿਆਂ ਦੇ ਹੈ ਇੱਕ ਪੰਜਾਬ ਦਾ ਕਿੰਨੇ ਪਰਸੈਂਟ ਹੋ ਗਏ ਬਾਹਰਲੇ 99% 99% ਬਾਹਰਲੇ ਆ 1% ਪੰਜਾਬ ਦਾ ਹੁਣ ਹਰਿਆਣੇ ਦੀ ਗੱਲ ਦੇਖੋ ਵੀ ਕਿਵੇਂ ਸਾਡੀਆਂ ਨੌਕਰੀਆਂ ਲੁੱਟਾਈਆਂ ਜਾ ਰਹੀਆਂ ਨੇ ਕਿਵੇਂ ਸਾਨੂੰ ਬਰਬਾਦ ਕੀਤਾ ਜਾ ਰਿਹਾ ਹੈ ਕਿਵੇਂ ਸਾਡੀਆਂ ਨੌਕਰੀਆਂ ਤੇ ਲਿਆ ਕੇ ਬਾਹਰਲੇ ਬੰਦੇ ਇਹ ਕਹਿੰਦਾ ਮੈਂ 55000 ਨੌਕਰੀ ਦੇਤੀ ਮੈਂ 60000 ਨੌਕਰੀ ਦੇਤੀ ਇਹ ਅੰਕੜੇ ਕਿਉਂ ਨਹੀਂ ਦੇ ਰਿਹਾ ਕਿਉਂਕਿ ਉਹਨਾਂ 55000 ਜਿਹੜੇ ਇਹ ਗੱਲ ਕਰਦਾ ਵਸੇ ਇੰਨੀਆਂ ਹੈ ਨਹੀਂ ਇਹਦੇ ਮੁਤਾਬਕ ਮੰਨ ਵੀ ਲੱਗੇ ਤਾਂ 40000 35000 ਬੰਦਾ ਬਾਹਰਲਾ ਹੋਗਾ ਪਰ ਤੇ ਲੈ ਲੋ ਤੁਹਾਡੇ ਸਾਹਮਣੇ ਮੈਂ ਤੁਹਾਡੇ ਅੰਕੜੇ ਪੇਸ਼ ਕੀਤੇ ਆ ਵੀ ਪੰਜਾਂ ਦੇ ਵਿੱਚੋਂ ਪਸ਼ੂ ਪਾਲਨ ਭਾਗ ਦੇ ਵਿੱਚ ਪੰਜ ਬੰਦਾ ਇਹਨਾਂ ਯੁਕਤੀ ਕੀਤੀ ਗਈ ਹੈ ਪੰਜਾਂ ਚੋਂ ਦੋ ਹਰਿਆਣੇ ਤੋਂ ਇੱਕ ਰਾਸਥਾਂ ਤੋਂ ਇੱਕ ਜੂਪੀ ਤੋਂ ਇੱਕ ਪੰਜਾਬ ਤੋਂ ਆ ਹੁਣ ਆਪੇ ਹਸਾਲਾ ਲੋ ਕਿ ਅਸੀਂ ਤੁਰੇ ਫਿਰਦੇ ਤੇ ਤੱਪੜ ਝਾੜ ਕੇ ਵਸਾਉਂਦੇ ਭਵੰਤਮਾਨ ਜੰਦਾਬਾਦ ਇਨਕਲਾਬ ਜੰਦਾਬਾਦ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ ਤੁਰੇ ਫਿਰੋ ਅਗਲਾ ਲੁੱਟ ਕੇ ਲੈ ਗਿਆ ਰੁਪਏ ਵੀ ਸਾਰੇ ਪੰਜਾਬ ਦਾ ਤੇ ਆ ਲੈਂਡ ਪੂਲਿਗ ਨੀਤੀ ਲੈ ਕੇ ਸਾਰੇ ਪੰਜਾਬ ਦਾ ਰੁਪਿਆ ਇਕੱਠਾ ਕਰਕੇ ਲੁੱਟ ਕੇ ਲੈ ਜਾਣ ਨੂੰ ਫਿਰਦਾ ਹੈ ਤੇ ਜਿਹੜਾ ਕਰਜ਼ਾ ਚੱਕ ਕੇ ਸਾਰਾ ਚੜਾ ਕੇ ਪੰਜਾਬੀਆਂ ਦੇ ਸਰ ਕਰਜ਼ਾ ਤੇ ਨਜ਼ਾਰੇ ਜਹਾਜ਼ਾਂ ਦੇ ਹੈਲੀਕਾਪਟਰਾਂ ਦੇ ਆਪ ਖੇਜਰੀ ਵਾਲੋਂ ਡਿਆ ਫਿਰਦਾ ਤੇ ਸਾਰਾ ਚੂਣ ਭੂਣ ਕੇ ਜਿਹੜਾ ਰਹਿ ਗਿਆ ਮਾੜਾ ਮੋਟਾ ਪੰਜਾਬ ਨੂੰ ਨਚੋੜ ਕੇ ਸਾਰਾ ਦਿੱਲੀ ਲੈ ਜਾਣਗੇ ਢੂਰ ਸਾਲ ਬਾਅਦ ਤੁਸੀਂ ਭਾਂਡੇ ਖੜਕਾਈ ਜੇ ਇੱਥੇ ਕਰੀ ਜੇਓ ਪੱਗਾਂ ਸਿਰ ਬਸਾ ਕੇ ਜਿਹੜੇ ਬੈਠੇ ਹੁੰਦੇ ਲਾਹਨਤੀ ਲੋਕ ਭਵੰਤਮਾਨ ਜਿੰਦਾਬਾਦ ਭਵੰਤ ਮੰਤਰੀ ਸੋਚਤੇ ਮੈਂ ਭਵੰਤਮਾਨ ਦੇ ਚੇਲਿਆਂ ਨੂੰ ਪੁੱਛਣਾ ਚਾਹੁੰਦਾ ਭਗਤਾਂ ਨੂੰ ਪੁੱਛਣਾ ਚਾਹੁੰਦਾ ਭਿੱਡਾਂ ਦਾ ਮੈਂ ਨਹੀਂ ਕਹਿੰਦਾ ਭਗਤ ਤੁਸੀਂ ਇਸ ਗੱਲ ਤੇ ਜਵਾਬ ਦਿਓਗੇ ਕੀ ਇਹ ਅੰਕੜੇ ਝੂਠੇ ਆ ਕਿਉਂ ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ ਬਈ ਕਿਉਂ ਪੰਜਾਬ ਨੂੰ ਤਬਾਹ ਕੀਤਾ ਜਾ ਰਿਹਾ ਅਗਲੀ ਗੱਲ ਆਜੋ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ 7 ਤਰੀਕ ਨੂੰ ਪੇਪਰ ਹੋਣ ਜਾ ਰਿਹਾ ਪੋਸਟਾਂ ਕੱਢੀਆਂ ਬਾਬਾ ਫਰੀਦ ਯੂਨੀਵਰਸਿਟੀ ਨੇ ਜਿਹਦੇ ਵਿੱਚ ਕਲਰਕ ਸੀਨੀਅਰ ਅਸਿਸਟੈਂਟ ਤੇ ਹੋਰ ਦੋ ਵਿਭਾਗ ਨੇ ਚਾਰ ਵਿਭਾਗਾਂ ਦੇ ਵਿੱਚ 7 ਤਰੀਕ ਨੂੰ ਬਾਬਾ ਫਰੀਦ ਯੂਨੀਵਰਸਿਟੀ ਪੇਪਰ ਲੈ ਰਹੀ ਹੈ ਜਿਹਦੇ ਵਿੱਚ ਬਾਕੀ ਸਾਰੇ ਵਿਸ਼ੇ ਜਿਹੜੇ ਮੈਡ ਸੂਚੀ ਦੇ ਵਿੱਚ ਸ਼ਾਮਲ ਕਰ ਲਏ ਪੰਜਾਬੀ ਸ਼ਾਮਲ ਨਹੀਂ ਹੈਗੀ। ਹੈਰਾਨੀ ਦੀ ਗੱਲ ਦੇਖੋ। ਬਾਬਾ ਫ੍ਰੀ ਜੁਨੀਵਰਸਿਟੀ ਪੇਪਰ ਲੈ ਰਹੀ ਆ ਪੋਸਟਾਂ ਕੱਢੀਆਂ, ਬੰਦੇ ਰੱਖਣੇ ਆ ਵੱਖ-ਵੱਖ ਭਾਗਾਂ ਦੇ ਵਿੱਚ ਬਾਕੀ ਸਾਰੇ ਵਿਸ਼ੇ ਸ਼ਾਮਲ ਕਰ ਲਏਗੇ। ਪੰਜਾਬੀ ਨੂੰ ਮੈਡ ਸੂਚੀ 'ਚ ਲਾਂਬੇ ਕਰ ਦਿੱਤਾ ਗਿਆ, ਕੱਢ ਦਿੱਤਾ ਗਿਆ। ਉਹ ਜਿਵੇਂ ਪਹਿਲਾਂ ਸਹਿਕਾਰੀ ਖੰਡ ਮਿਲਦੀਆਂ 166 ਕੇ 166 ਪੋਸਟਾਂ ਕੱਢੀਆਂ ਸੀਆਂ, ਉਹਦੇ 'ਚ ਵੀ ਪੰਜਾਬੀ ਦਾ ਇਹਨਾਂ ਨੇ ਕੀ ਹਾਲ ਕੀਤਾ ਸੀ। ਹੁਣ ਇਹ ਇਹ ਜਿਹੜੇ ਨੀਤੀਆਂ ਤੈਅ ਕਰ ਰਿਹਾ ਕੌਣ ਲੋਕ ਨੇ ਸੋਚੋ ਮਰਾ ਧਿਆਨ ਮਾਰੋ ਲੱਗਦਾ ਪੰਜਾਬੀ ਕਿਤੇ ਇੱਥੇ ਰਹਿਣਗੇ ਨਾ ਤੁਹਾਡੇ ਭਲੇ ਨੌਕਰੀਆਂ ਰਹਿਣੀਆਂ ਨਾ ਰੋਜ਼ਗਾਰ ਰਹਿਣਾ ਨਾ ਤੁਹਾਡੇ ਭਲੇ ਖੇਤੀਬਾੜੀ ਰਹਿਣੀ ਨਾ ਤੁਹਾਡੀਆਂ ਜ਼ਮੀਨਾਂ ਛੱਡਣੀਆਂ ਇਹਨਾਂ ਨੇ ਸੋ ਯਾਰ ਇਸ ਕਰਕੇ ਮਾੜਾ ਮੁੱਢਾ ਅਕਲ ਨੂੰ ਹੱਥ ਮਾਰੋ ਮੇਰਾ ਵੀਰੇ ਇਹਨਾਂ ਨੂੰ ਘੇਰੋ ਐ ਨਹੀਂ ਕੰਮ ਸੂਤ ਆਉਣਾ ਜਿੱਥੇ ਕਿਤੇ ਇਹਨਾਂ ਦੇ ਐਮ ਐਲ ਏ ਇਹਨਾਂ ਦੇ ਮੰਤਰੀ ਕੋਈ ਬੰਦਾ ਇਹਨਾਂ ਦਾ ਆਉਂਦਾ ਖੁਦਕਾਰੀ ਆਉਂਦਾ ਘੇਰ ਕੇ ਸਵਾਲ ਪੁੱਛੋ ਪਿੰਡਾਂ ਦੇ ਵਿੱਚ ਇਹਨਾਂ ਦੇ ਬਾਈਕਾਰਡ ਦੀਆਂ ਵੱਡੀਆਂ-ਵੱਡੀਆਂ ਫਲੈਕਸਾਂ ਫਲੈਕਸਾਂ ਪੋਸਟਰ ਲਾ ਕੇ ਪੰਡੋ ਇਹਨਾਂ ਦੇ ਚੁਣੇ ਹੋਏ ਜਿਹੜਾ ਪਿੰਡਾਂ ਦੇ ਸਰਪੰਚਾਂ ਨੂੰ ਪੁੱਛੋ ਵੀ ਆਹ ਤੁਹਾਡੀ ਸਰਕਾਰ ਕੀ ਕਰ ਰਹੀ ਆ ਆ ਦੋ ਤੁਹਾਡੇ ਸਾਹਮਣੇ ਮੈਂ ਨਵੇਂ ਤੱਥ ਰੱਖਿਆ ਇੱਕ ਪਸ਼ੂ ਪਾਲਣ ਵਿਭਾਗ ਦਾ ਤੱਥ ਰੱਖਿਆ ਜਿਹੜਾ ਇਹਨਾਂ ਨੇ ਨੌਕਰੀਆਂ ਦੇਉ ਤੇ ਪੰਜਾਂ ਦੇ ਵਿੱਚੋਂ ਚਾਰ ਬਾਹਰਲੇ ਰੱਖ ਲਿਆ। ਦੂਜਾ ਬਾਬਾ ਫ੍ਰੀਜ ਯੂਨੀਵਰਸਿਟੀ ਦੇ ਵਿੱਚੋਂ ਜਦੋਂ ਬਾਬਾ ਫ੍ਰੀਜ ਯੂਨੀਵਰਸਿਟੀ ਦੇ ਵਿੱਚ ਪੰਜਾਬੀ ਨੂੰ ਲਾਂਬੇ ਕਰ ਦਿੱਤਾ ਗਿਆ, ਉਹਦੇ ਵਸ ਯੂਪੀ ਦੇ, ਬਿਹਾਰ ਦੇ, ਹਿਮਾਚਲ ਦੇ ਹੋਰ ਸੂਬਿਆਂ ਦੇ ਲੋਕ ਹੀ ਆਉਣਗੇ। ਕਿੱਥੇ ਤਾਂ ਇਹਨਾਂ ਨੂੰ ਸ਼ਰਤਾਂ ਹੀ ਲਾਉਣੀਆਂ ਚਾਹੀਦੀਆਂ ਸੀਗੀਆਂ। ਵੀ ਪੰਜਾਬ ਦੇ ਅੰਦਰ ਪਹਿਲ ਦੇ ਆਧਾਰ ਤੇ ਨੌਕਰੀਆਂ ਪੰਜਾਬੀਆਂ ਨੂੰ ਮਿਲਣੀਆਂ ਚਾਹੀਦੀਆਂ ਨੇ। ਤੇ ਕਿੱਥੇ ਇਹਨਾਂ ਨੇ ਐਨਾ ਖੁੱਲਾ ਕਰਤਾ ਕੰਮ ਵੀ ਪੰਜਾਬੀਆਂ ਨੂੰ ਲਾਂਬੇ ਕਰੋ ਤੇ ਬਾਕੀ ਬਾਹਰਲੇ ਬੰਦੇ ਲਿਆ ਕੇ ਫਿੱਟ ਕਰ ਦਿਓ। ਸੋ ਇਸ ਕਰਕੇ ਪੰਜਾਬੀਓ ਤੁਹਾਨੂੰ ਹੱਥ ਬੰਨ੍ਹ ਕੇ ਪੀਲ ਆ ਬਾਈ ਮਿੱਟੀ ਦੇ ਮਾਦੋ ਨਾ ਬਣੋ ਨਾ ਤੁਸੀਂ ਇੰਨੇ ਅੱਖਾਂ ਮੀਚ ਕੇ ਅੰਨੇ ਹੋ ਕੇ ਅੰਨੇ ਭਗਤ ਬਣ ਕੇ ਤਾਲੀਆਂ ਮਾਰੋ ਇਹਨਾਂ ਨੇ ਚਿਰ ਪਲੇ ਸੁਣ ਕੇ ਕਹਾਣੀਆਂ ਸੁਣ ਕੇ ਇਹ ਲਿਖ ਕੇ ਲੈ ਲਓ ਇਹ ਬੰਦਾ ਜਾਂਦਾ ਜਾਂਦਾ ਇਹ ਭਵੰਤ ਸਿਓ ਜਿਹੜਾ ਹੱਥ ਠੋਕਾ ਬਣਿਆ ਦਿੱਤੀ ਇਹ ਸਾਰੀ ਕਮਾਂਡ ਦੇ ਲਈ ਇਹ ਤਾਂ ਪੁੱਛਦੇ ਕੋਈ ਨਹੀਂ ਬਾਈ ਇਹ ਸੁਣਵਾਈ ਕਿਉਂ ਨਹੀਂ ਤਾਂ ਰਬੜ ਦੀ ਮੋਹਰ ਹੈ ਇਹਨੂੰ ਜਿੱਥੇ ਕਹਿੰਦੇ ਦਸਕਤ ਕਰਦੇ ਆ ਫੈਲ ਆ ਗਈ ਕਰਦੇ ਆ ਮੋਹਰ ਲਾਤੀ ਹੋ ਗਿਆ ਮੋਹਰ ਵੀ ਹੋਰਾਂ ਹੱਥ ਹੈ ਕੱਲੇ ਦਸਕਤ ਦੇਦੋ ਕਰਾਉਂਦੇ ਆ ਸੋ ਤਬਾਹ ਕਰ ਦੇਣ ਕਿ ਭਾਈ ਪੰਜਾਬ ਨੂੰ ਆ ਗੱਲਾਂ ਬਾਰੇ ਗੌਰ ਕਰੋ ਇਹਦੇ ਬਾਰੇ ਆਵਾਜ਼ ਬੁਲੰਦ ਕਰੋ ਠਾਓ ਆਵਾਜ਼ ਮੈਂ ਇਕੱਲਾ ਬੋਲਦਾ ਰਹਿਣਾ ਪੰਜਾਬ ਦੇ ਬੁੱਧੀਜੀਵੀ ਜਿਹੜੇ ਹੈਗੇ ਉਹ ਸਾਰੇ ਚੁੱਪ ਨੇ ਪਤਾ ਨਹੀਂ ਕਿਹੜੀ ਬੁੱਧੀ ਨੂੰ ਕੀ ਕਿਹੜੀ ਜੀਵੀ ਲੱਗੀ ਉਹਨਾਂ ਦੇ ਉਹ ਵੀ ਇਹ ਮਸਲੇ ਨੇ ਚੁੱਪ ਨੇ ਆ ਜਿਹੜੀਆਂ ਵਿਰੋਧੀ ਧਿਰਾਂ ਨੇ ਇਹ ਵੀ ਚੁੱਪ ਨੇ ਵੈਸੇ ਕਹੀ ਜਾਂਦੇ ਰਾਜੇ ਬੜੰਗ ਕਰ ਗਏ ਮੈਂ ਛਾਤੀ ਤੇ ਗੋਲੀਆਂ ਖਾ ਲੂੰਗਾ ਮੈਂ ਮਰ ਜੂੰਗਾ ਜ਼ਮੀਨ ਨਹੀਂ ਜਾਣ ਦਿੰਦਾ ਇਹ ਪਤਾ ਨਹੀਂ ਕਿਹੜੀ ਉਹਨਾਂ ਦੀ ਛਾਤੀ ਇਹ ਜੀ ਬੁਲਟ ਪ੍ਰੂਫ ਲੋਹੇ ਦੀ ਪਾਣੀਆ ਪਤਾ ਨਹੀਂ ਕਿਹੜੀ ਚਾਦਰ ਲੱਗੀ ਐ ਪਰ ਪਤਾ ਨਹੀਂ ਕਿੰਨੇ ਕੁ ਵਾਰੀ ਇਹ ਗੋਲੀਆਂ ਖਾ ਗਏ ਪੰਜਾਬ ਦੇ ਹੱਕਾਂ ਦੀ ਖਾਤਰ ਆਹ ਮੁੱਦਿਆਂ ਦੇ ਕਿਉਂ ਨਹੀਂ ਬੋਲਦਾ ਕੋਈ ਕੋਈ ਬੋਲ ਰਿਹਾ ਨਾ ਮੁੱਦਿਆਂ ਦੇ ਉੱਤੇ ਨਹੀਂ ਬੋਲ ਰਿਹਾ ਅਬ ਨਾ ਕਾਲੀ ਬੋਲ ਰਹੇ ਨੇ ਜਦੋਂ ਜ਼ਮੀਨਾਂ ਨਾ ਰਹੀਆਂ ਰੁਜ਼ਗਾਰ ਨਾ ਰਿਹਾ ਨੌਕਰੀ ਨਾ ਰਹੀ ਡੈਮੋਗ੍ਰਾਫੀ ਪੰਜਾਬ ਦੀ ਬਦਲ ਗਈ ਤਾਂ ਪੰਜਾਬੀਆਂ ਦੇ ਪੱਲੇ ਕੀ ਐ ਸੋਨੂੰ ਕਿਹੜੇ ਲੀਡਰ ਫਿਰ ਚੁਣਨਾ ਐ ਲੀਡਰ ਵੀ ਉਹੀ ਬਣਨਗੇ ਤੁਹਾਡੇ ਤੁਹਾਡੇ ਐਮਐਲਏ ਵੀ ਐਮਪੀ ਵੀ ਮੰਤਰੀ ਮੁੱਖ ਮੰਤਰੀ ਸਰਕਾਰ ਉਹੀ ਚਲਾਉਣਗੇ ਫਿਰ ਉਹੀ ਬਣਨਗੇ ਸੋ ਬਹੁਤ ਗੰਭੀਰ ਮੁੱਦਾ ਜੇ ਇੱਕ ਵਾਰੀ ਇਹ ਬੰਦੇ ਆ ਗਏ ਫਿੱਟ ਹੋ ਗਏ ਹੋਈ ਜਾਂਦੇ ਐ ਇਹਨੂੰ ਕੱਢਿਆ ਕਿਵੇਂ ਜਾਊ ਕੱਢੇ ਨਹੀਂ ਜਾ ਸਕਦੇ ਜ਼ੋਰ ਲਾ ਲਓ ਸਰਕਾਰ ਕਰਨਾ ਵਿੱਚ ਆਊਗਾ ਸੁਪਰੀਮ ਕੋਰਟ ਹਾਈ ਕੋਰਟ ਜਾ ਕੇ ਖੜ ਜੂਗਾ ਸੋ ਇਸ ਕਰਕੇ ਗੱਲਾਂ ਨੂੰ ਧਿਆਨ ਦਿਓ ਮੇਰਾ ਵੀਰ ਬਹੁਤ ਬੁਰਾ ਹਾਲ ਪੰਜਾਬ ਦਾ ਹੈ ਕਰ ਰਹੇ ਨੇ ਬਹੁਤ ਜ਼ਿਆਦਾ ਬੁਰਾ ਹਾਲ ਜਿਵੇਂ ਕੋਈ ਦੁਸ਼ਮਣੀ ਕੱਢ ਰਿਹਾ ਹੋਵੇ ਕੇਜਰੀਵਾਲ ਸੋਸ਼ੋਧੀਏ ਵਰਗੇ ਵੀ ਤੈਨੂੰ 92 ਬੰਦੇ 95 93 94 ਬੰਦੇ ਜਿਤਾਏ ਪੰਜਾਬ ਦੇ ਲੋਕਾਂ ਨੇ ਸਿਰ ਤੇ ਬਿਠਾਇਆ ਸੋਨ ਉਸ ਤਰੀਕੇ ਨਾਲ ਲਗਾਤਾਰ ਨੁਕਸਾਨ ਕੱਢਦਾ ਵੱਡਾ ਪੰਜਾਬ ਦਾ ਇਹ ਕਰ ਰਿਹਾ ਸੋ ਗੌਰ ਕਰੋ ਮੇਰਾ ਵੀਰ ਵਾਅਦ ਤੋਂ ਬਾਅਦ ਮੈਂ ਅਪੀਲ ਕਰਦਾ ਜਿੰਨੇ ਪੰਜਾਬ ਦੇ ਵਿਦਵਾਨ ਬੰਦੇ ਨੇ ਬੁੱਧੀਜੀਵੀ ਲੋਕ ਨੇ ਸਮਾਜਿਕ ਬੰਦੇ ਨੇ ਉਹ ਸਾਡੀਆਂ ਜਿਹੜੀਆਂ ਧਾਰਮੋਜਥੇ ਬੰਦੀਆਂ ਨੇ ਆਮ ਲੋਕ ਨੇ ਸਾਰੇ ਇਕੱਠੇ ਹੋ ਕੇ ਮੁੱਦੇ ਤੇ ਰੌਲਾ ਪਾਓ ਇਹ ਮੁੱਦਾ ਬਹੁਤ ਗੰਭੀਰ ਆ ਇਹ ਛੋਟੀ ਮੋਟੀ ਗੱਲ ਨਹੀਂ ਹੈ ਕਿਵੇਂ ਪੰਜ-ਪੰਜ ਨਿਯੁਕਤੀਆਂ ਦੇ ਵਿੱਚੋਂ ਚਾਰ-ਚਾਰ ਬੰਦੇ ਬਾਹਰ ਲਿਆ ਜਾਣੇ ਕਹਿ ਦੇਣ ਦੀ ਗੱਲ ਆ ਛੋਟੋ ਮੇਰਾ ਵੀਰ ਯਾਰ ਜਾਗੋ ਇਹ ਗੱਲ ਤੇ ਰੌਲਾ ਪਾਓ ਵਿਰੋਧ ਕਰੋ ਘੇਰੋ ਇਹਨਾਂ ਨੂੰ ਪਿੰਡਾਂ ਦੇ ਨਾਂ ਬਾੜਨ ਦੇ ਉੱਪਰ ਲਿਖ ਕੇ ਲਾਓ ਪਿੰਡਾਂ ਦੇ ਉੱਤੇ ਪੋਸਟਰ ਤੇ ਵੱਡੀਆਂ-ਵੱਡੀਆਂ ਫਲੈਕਸਾਂ ਬੋਰਡ ਵੀ ਸਾਡੇ ਪਿੰਡ 'ਚ ਜੇ ਕੋਈ ਵੜ ਗਿਆ ਹਸਾਬ ਲਾ ਦਿਓ ਆ ਗੱਲਾਂ ਦੇ ਜਵਾਬ ਦਿਓ ਇਹ ਸਾਰੀਆਂ ਗੱਲਾਂ ਲਿਖ ਕੇ ਚਾਹੇ ਲੈਂਡ ਪੂਲਿੰਗ ਦੀ ਗੱਲ ਹੈ ਚਾਹੇ ਨੌਕਰੀਆਂ ਦੀ ਗੱਲ ਹੈ ਚਾਹੇ ਨਸ਼ਿਆਂ ਦੀ ਗੱਲ ਹੈ ਚਾਹੇ ਕਿਸੇ ਪ੍ਰਕਾਰ ਦੀਆਂ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਹਜ਼ਾਰ-ਹਜ਼ਾਰ ਰੁਪਏ ਬੀਬੀਆਂ ਨੂੰ ਦੇਵਾਂਗੇ ਸਾਰੀਆਂ ਗੱਲਾਂ ਲਿਖ ਕੇ ਲਾ ਕੇ ਸਵਾਲ ਪੁੱਛੋ ਇਹਨਾਂ ਤੋਂ ਬੱਬੂ ਕਹਿੰਦਾ ਬਟੰਡੇ ਪਾਸਪੋਰਟ ਦਫ਼ਤਰ ਦੇ ਬਾਹਰ ਲਾ ਹਿੰਦੀ ਬੋਲੀ ਜਾਂਦੇ ਆ ਟੁੱਟ ਕੇ ਪੈਂਦੇ ਆ ਪਾਸਪੋਰਟ ਸਕੈਨ ਕਰਾਉਣ ਗਏ ਸੀ ਕਹਿੰਦਾ ਲੋਕਾਂ ਨੂੰ ਪਹਿਣਾ ਹੀ ਆ ਬਾਈ ਜਦੋਂ ਇਹਨਾਂ ਨੇ ਚਾਰ ਚੁੱਕਰੇ ਆ ਕੇ ਨੌਕਰੀਆਂ ਦੇ ਵਹਿ ਜਾਣਾ ਤੁਹਾਨੂੰ ਕਿਹਨੇ ਪੁੱਛਣਾ ਜੁੱਤੀਆਂ ਮਾਰ ਕੇ ਰਹਿ ਯਾਦ ਰੱਖੋ ਪੰਜਾਬੀਓ ਸੜ ਸੜ ਜੁੱਤੀਆਂ ਪਹਿਣਗੀਆਂ ਸਾਨੂੰ ਧੱਕੇ ਵੱਜਣਗੇ ਤੁਹਾਨੂੰ ਜਰੂਰ ਕੀਤਾ ਜਾਊਗਾ ਸੁਰਨਾਉ ਕੁੱਤੇਖਾਨੀ ਹੋਣੀ ਆ ਮੇਰੀ ਗੱਲ ਯਾਦ ਰੱਖਿਓ ਇਹਦੀ ਸੋਚ ਹੀ ਨਹੀਂ ਹੋਣੀ ਜੇ ਹਲੇ ਵੀ ਨਾ ਜਾ ਕੇ ਤਾਂ ਤੁਸੀਂ